ਕਈ ਕੋਟ ਨਾਮ ਗੁਣ ਗਾਵੇ, ਹੈ ਨਾ ਜੀ। ਹੁਣ ਇੱਕ ਨਹੀਂ ਆਖਿਆ ਕਈ ਕੋਟ ਗੁਣ ਗਾਵਾਂ ਗੁਣ ਬਿਥਰਾਂ ਗੁਰ ਬੋਲੀ ਮੇਰੀ ਮਾਈ। ਹੇ ਵਾਹਿਗੁਰੂ, ਮੇਰੀ ਸ਼ੁਰਤੀ ਇਹੋ ਜਿਹੀ ਕਰ ਦਵੋ, ਤੇਰਾ ਦਾਸ ਹੈ, ਮੈਂ ਕਿਤੇ ਉਲਝਾਂ ਨਾ, ਬਸ ਰਾਤ ਤੇ ਦਿਨ ਤੇਰੇ ਗੁਣ ਗਾਵਾਂ, ਗੁਣ ਗਾਵਾਂ ਗੁਣ ਬਿਥਰਾਂ। ਮੈਂ ਇਕੱਲਾ ਬੈਠਾ ਏ ਤੇ ਤੇਰੇ ਗੁਣ ਗਾ ਰਿਹਾ ਏ। ਜੇ ਤੂੰ ਮੈਨੂੰ ਕਿਤੇ ਚਾਰਾਂ ਸਰੀਰਾਂ ਦੇ ਵਿੱਚ ਲੈ ਜਾਵੇਂ ਤੇ ਤੇਰੇ ਗੁਣ ਵੰਡਣੇ ਸ਼ੁਰੂ ਕਰ ਦਵਾਂ। ਖਜ਼ਾਨਾ ਤਾਂ ਪਿਓ ਦਾ ਹੀ ਹੈ ਸਾਰਾ। ਗੁਣ ਗਾਵਾਂ ਗੁਣ ਬਿਥਰਾ, ਬਿਥਰਾ ਨਾਮ ਵੰਡਣੇ ਨੇ। ਜੋ ਮੈਂ ਗਾ ਰਿਹਾ ਤੇਰੇ ਗੁਣ, ਸ਼ਮਾ ਦੇ ਦੋ ਕਿ ਹੋਰਨਾਂ ਦੇ ਕੋਲ ਵੀ ਚੱਲ ਜਾਣ। ਗੁਣ ਗਾਵਾਂ ਗੁਣ ਬਿਥਰਾਂ ਗੁਣ ਬੋਲੀ ਮੇਰੀ ਮਾਏ। ਬਸ ਜੇ ਮੈਂ ਬੋਲਾਂ ਤੇ ਤੇਰੇ ਗੁਣ ਬੋਲਾਂ, ਔਗਣ ਨਾ ਬੋਲਾਂ। ਗੁਣ ਬੋਲੀ ਮੇਰੀ ਮਾਏ, ਗੁਰਮੁਖ ਸੱਜਣ ਗੁਣਕਾਰੀਆਂ। ਮੈਨੂੰ ਉਹ ਸੱਚੇ ਪਾਤਸ਼ਾਹ ਗੁਰਮੁਖਾਂ ਦੇ ਮੇਲ ਦੇ ਵਿੱਚ ਰੱਖਿਓ ਜਿਹੜੇ ਗੁਣਾਂ ਨਾਲ ਹੀ ਭਰੇ ਹੋਏ ਨੇ। ਗੁਰਮੁਖ ਸੱਜਣ ਗੁਣ ਕਾਰੀਆਂ, ਠੀਕ ਹੈ ਨਾ ਜੀ। ਮਿਲ ਸੱਜਣ ਹਰ ਗੁਣ ਗਾਏ, ਜਿੱਥੇ ਬੈਠੀਏ ਤੇ ਉਹਨਾਂ ਸੱਜਣਾਂ ਦੇ ਨਾਲ ਮਿਲ ਕੇ ਤੇਰੇ ਗੁਣ ਗਾਈਏ, ਕਿਉਂਕਿ ਇਹ ਮੁੱਕਦੇ ਹੀ ਨਹੀਂ। ਜੇਬਾ ਏਕ ਕਵਣ ਗੁਣ ਕਹੀਏ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਏ। ਤੁਸੀਂ ਸਵੇਰ ਤੋਂ ਲੈ ਕੇ ਇਹ ਤਾਂ ਗੁਣ ਹੀ ਇਹੋ ਜਿਹੇ ਚ ਆਨੰਦ ਹੀ ਇਹੋ ਜਿਹਾ ਰਾਜੇ। ਤੁਸੀਂ ਇੱਕ ਗੁਣ ਹੀ ਪਕੜ ਲਓ ਪਾਤਸ਼ਾਹ ਦਾ, ਤੁਸੀਂ ਸਵੇਰ ਤੋਂ ਆਪਣਾ ਮਨ ਬੰਨ ਲਓ, ਉਹ ਉਹਦੇ ਗੁਣ ਗਾਈ ਜਾਓ, ਇੰਨਾ ਹੀ ਕਰੀ ਜਾਓ, ਵਾਹਿਗੁਰੂ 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 ਵਾਹਿਗੁਰੂ, ਬਸ ਗਾਈ ਚਲੋ ਉਹਦੇ ਗੁਣ। ਕੀ ਹੈ ਉਹਦੇ ਗੁਣ? ਜਿਸ ਤਰ੍ਹਾਂ ਕਬੀਰ ਜੀਆਂ ਦੇ ਤੇ ਸ਼ਲੋਕ ਹੀ ਇੱਥੋਂ ਸ਼ੁਰੂ ਹੋਏ ਆ। ਉਹ ਕਹਿੰਦੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਕੀ ਹੈ ਮੇਰੀ ਰਸਨਾ ਦੇ ਉੱਤੇ? ਰਾਮ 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 ਰਾਮ, ਵਾਹਿਗੁਰੂ ਵਾਹਿਗੁਰੂ। ਮੈਨੂੰ ਨਹੀਂ ਪਤਾ ਦੁਨੀਆ ਦੀ ਰਸਨਾ ਤੇ ਕੀ ਹੈ, ਪਰ ਕਬੀਰ ਦੀ ਰਸਨਾ ਦੇ ਉੱਤੇ ਤੇ ਚੌਵੀ ਘੰਟੇ ਰਾਮ ਹੀ ਰਾਮ ਹੀ ਹੋ ਰਿਹਾ ਹੈ। ਮੰਤਰੰਗ ਰਾਮ ਰਾਮ ਨਾਮੰਗ ਧਿਆਨੰਗ ਸਰਬੱਤਰ ਪੂਰਨੇ। ਹਰ ਵੇਲੇ ਜਿਹੜਾ ਸਾਰੇ ਰਮਿਆ ਉਹਦੇ ਵਿੱਚ ਧਿਆਨ ਰਹਿਣਾ ਹੈ ਤੇ ਰਾਮ ਰਾਮ ਸ਼ਬਦ ਚੱਲਦਾ ਰਹਿਣਾ ਹੈ। ਮਹਾਰਾਜ ਕਹਿੰਦੇ ਇਹ ਸ੍ਰੇਸ਼ਟ ਗੁਣ ਹੈ ਇੱਕ, ਇਹ ਕੀ ਇੱਕ ਸ੍ਰੇਸ਼ਟ ਗੁਣ ਹੈ। ਗੁਣ ਰਾਜੇ ਗਾਓ ਜਿਤਨੇ ਵੀ, ਕਿਆ ਗੁਣ ਤੇਰੇ ਸਾਰ ਸਮਾਲੀ ਮੋਹੇ ਨਿਰਗੁਣ ਕੇ ਦਾਤਾ ਰੇ। ਬੈ ਖਰੀਦ ਕਿਆ ਕਰੇ ਚਤਰਾਈ, ਜੀਉ ਪਿੰਡ ਸਭ ਤੇਰੇ। ਤੂੰ ਸਿੱਖ ਹੋ ਗਿਆ ਹੋਵੇਂ, ਅੰਮ੍ਰਿਤ ਦੀ ਦਾਤ ਲੱਲੀ ਆ, ਗੁਰੂ ਨੂੰ ਮਾਂ ਪਿਓ ਮੰਨ ਲਿਆ ਹੈ, ਆਪਣਾ ਆਪ ਤੂੰ ਕਹਿਣਾ ਕਿ ਮੈਂ ਸੀਸ ਜਿਹੜਾ ਭੇਟ ਦੇ ਕੇ ਲਿਆ ਹੈ, ਤੇ ਫਿਰ ਕਹਿੰਦੇ ਅਜੇ ਵੀ ਤੇਰੇ ਵਿੱਚ ਪੰਨਤ ਬੋਲਦੀ ਪਈ ਹੈ।
ਅਜੇ ਕਬੂਲ ਨਹੀਂ ਕੀਤਾ ਅੰਦਰੋਂ, ਸਿਰਫ ਬਾਹਰਲੇ ਪਾਸਿਓਂ ਅਜੇ ਦਿਖਾ ਰਿਹਾ ਹੈ ਤੂੰ। ਕਿਆ ਗੁਣ ਤੇਰੇ ਸਾਰ ਸਮਾਲੀ ਮੋਹੇ ਨਿਰਗੁਣ ਕੇ ਦਾਤਾ ਰੇ। ਬੈ ਖਰੀਦ ਹੋਵੇਂ ਬੈ ਖਰੀਦ ਤੇ ਫਿਰ ਆਪਣੀਆਂ ਚਤਰਾਈਆਂ ਕਰੇ। ਬੈ ਖਰੀਦ ਕਿਆ ਕਰੇ ਚਤਰਾਈ, ਜੀਉ ਪਿੰਡ ਸਭ ਥਾਰੇ। ਦੂਜਾ ਪਾਤਸ਼ਾਹ ਮੈਂ ਬੈ ਖਰੀਦ ਹੋ ਗਿਆ, ਹੁਣ ਮੈਂ ਆਪਣੀਆਂ ਚਤਰਾਈਆਂ ਕਿੱਦਾਂ ਕਰ ਸਕਦਾ, ਮੈਂ ਤਾਂ ਤੇਰੇ ਹੁਕਮ 'ਚ ਚੱਲੂੰਗਾ। ਬੈ ਖਰੀਦ ਕਿਆ ਕਰੇ ਚਤਰਾਈ, ਜੀਉ ਪਿੰਡ ਸਭ, ਮੇਰੀ ਆਤਮਾ ਵੀ, ਮੇਰਾ ਪਿੰਡ, ਮੇਰਾ ਸਰੀਰ ਵੀ, ਇਹ ਤੇ ਸਾਰਾ ਕੁਛ ਜਦੋਂ ਇਹ ਤੇਰਾ ਹੀ ਹੈ, ਤੇਰੇ ਕੋਲੇ ਰਹਿੰਦਾ ਹੈ, ਤੇ ਫਿਰ ਮੈਂ ਇਹਦੇ ਨਾਲ ਚਤਰਾਈਆਂ ਵੀ ਕਿਵੇਂ ਕਰ ਸਕਦਾ ਹੈ। ਇਸ ਕਰਕੇ ਉਹਨੇ ਕਹਿ ਦਿੱਤਾ ਕਿ ਲਾਲ ਰੰਗੀਲੇ ਪ੍ਰੀਤਮ ਮਨਮੋਹਨ ਤੇਰੇ ਦਰਸ਼ਨ ਕੋ ਹਮ ਬਾਰੇ। ਕੁਰਬਾਨ ਜਾਈਏ ਜਿਹੜਾ ਤੂੰ ਝਲਕਾ ਮਾਰਦਾ ਹੈ ਆਪਣੀਆਂ। ਹਾਂਜੀ।
ਆਤਮ।